ਉਹ ਚੜਿਆ ਓਏ,
ਓਏ ਕਿਹੜਾ ਓਏ?
ਕਰੀਏ ਕਿ
ਉਹ ਕਿਹੜਾ ਭਾਈ ਓਏ?
ਉਹ ਤੇਰਾ ਬਾਪੂ ਹੈਗਾ ਘਰੇ ਯਾਰ?
ਉਹ ਯਾਰ ਉਹ ਅੱਜ ਪਤਾ ਹੀ ਨਹੀਂ ਚੌਰਾ ਕਿੱਧਰ ਨਿਕਲਿਆ ਹੈਗਾ, ਤੜਕੇ ਦਾ ਗਿਆ ਹੈਗਾ। ਮੈਂ ਮੇਰੀ ਬੇਬੇ ਨੂੰ ਪੁੱਛਿਆ, ਮੈਂ ਕਿਹਾ ਮੇਰੇ ਵਾਲਾ ਬਾਪੂ ਕਿੱਧਰ ਗਿਆ ਹੈਗਾ?
ਹਾਂ,
ਕਹਿੰਦੀ ਮੈਂ ਤਾਂ ਆਪ ਨਹੀਂ ਦੱਸ ਕੇ ਗਿਆ ਯਾਰ, ਪਤਾ ਨਹੀਂ ਯਾਰ ਤੜਕੇ ਦਾ ਪਤੰਦਰ ਕਿੱਧਰ ਨਿਕਲਿਆ ਕਿੱਥੇ ਨਾ। ਨਾ ਚੌਰੇ ਨੂੰ ਸ਼ਰਮਾ ਨੂੰ ਵੀ ਮੈਂ ਕਿੱਥੇ ਜਾਣਾ ਦੱਸ ਕੇ ਵੀ ਨਹੀਂ ਜਾਂਦਾ ਭਰਾਵਾ, ਤੜਕੇ ਦੇ ਡਿੱਕੀ ਜਾਂਦੇ ਹੈਗੇ।
ਸਾਡਾ ਤਾਂ ਆਪ ਗਿਆ ਯਾਰ, ਮੈਨੂੰ ਕੰਮ ਸੀਗਾ ਤੇਰੇ ਵਾਲੇ ਬਾਪੂ ਦਾ।
ਯਾਰ ਫਿਰ ਮੇਰੇ ਸਾਡੇ ਮੈਨੂੰ ਐ ਲੱਗਦਾ ਦੋਨੇ ਨਿਕਲੇ ਕਿਸੇ ਪਾਸੇ।
ਕਿਤੇ ਬਾਹਰ ਨਾ ਕਰੇ ਉਹਨੇ ਯਾਰ ਇਸ ਉਮਰ 'ਚ ਕੋਈ ਹਨਾ।
ਚੱਲ ਕੋਈ ਨਹੀਂ, ਡੀਕਦੇ ਆ ਜੇ ਪੰਜ ਚਾਰ ਮਿੰਟ ਤਾਂ ਹੀ ਆਉਂਦਾ, ਕੀ ਹੈਗਾ ਤੇ ਨੇੜੇ ਆਉਂਦਾ ਹੋਵੇ ਇੱਥੇ।
ਮੈਂ ਦੱਸ ਕੇ ਵੀ ਨਹੀਂ ਗਿਆ ਤੈਨੂੰ,
ਮੈਨੂੰ ਚੌਰਾ ਦੱਸ ਕੇ ਨਹੀਂ ਗਿਆ ਤੜਕੇ ਦਾ, ਤੜਕੇ ਦਾ ਨਿਕਲਿਆ ਇੱਥੋਂ ਤਾਂ।
ਦੱਸ ਕੇ ਸਾਡੇ ਵਾਲਾ ਵੀ ਨਹੀਂ ਗਿਆ ਯਾਰ, ਦਿਨ ਚੜ੍ਹਦੇ ਟੱਪ ਗਿਆ।
ਫਿਰ ਅੱਜ ਦੋਨੇ ਇਕੱਠੇ ਗਏ ਆ ਉਹ ਕਿਤੇ,
ਹੁਣ ਕੀ ਖੇਡਣੀ ਪਕਾਈ ਜਾਂਦਾ ਭੈਣੇ, ਨਾ ਪਤਾ ਲੱਗਿਆ ਨਾ।
ਪਤਾ ਨਹੀਂ ਯਾਰ ਇਹ ਕੀ ਕਰੂਗਾ ਕੀ ਨਾ ਭਰਾਵਾ ਹਜੇ।
ਚੱਲ ਕੋਈ ਨਹੀਂ, ਆਉਣ ਦੇ ਫਿਰ ਕਰਦੇ ਆ ਗੱਲ।
ਚੱਲ ਕੋਈ ਨਹੀਂ ਆਉਣ ਦੇ।
ਹਾਂ
ਹੋਰ ਘਰੇ ਸਾਰਾ ਪਰਿਵਾਰ ਠੀਕ ਸੀ?
ਹਾਂ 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 ਵਧੀਆ, ਤੂੰ ਦੱਸ।
ਕੀ ਕੰਮ ਪੈ ਗਿਆ ਸੀ ਮੇਰੇ ਬਾਪੂ ਤੇ ਤੈਨੂੰ?
ਨਹੀਂ, ਉਹ ਇੱਕ ਕੰਮ ਕਰ, ਉੱਥੇ ਆਪਾਂ ਖੇਤ ਨਹੀਂ ਗਏ ਸੀ, ਉਹ ਬਾਰੀ ਸੀਗੀ ਸਾਡੀ ਅੱਜ, ਤੇ ਮੈਂ ਆਖਿਆ ਚੱਲ ਮੈਂ ਕੀ ਕਰਨਾ ਗੱਲ ਕਰਿਆ ਅੱਗੇ ਜਾ ਕੇ।
ਹਾਂ ਹਾਂ, ਅੱਛਾ ਉੱਥੇ ਉਸ ਖੇਤ ਆਪਣੇ ਉਹ ਡੂਮ ਵਾਲੀ ਵਾਲੇ ਖੇਤ ਆ।
ਹਾਂ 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 ਉੱਥੇ
ਠੀਕ ਆ,
ਹਾਂ ਆ ਮੱਲਾ ਕੀ
ਲੱਗਦਾ ਖੰਗਦਾ ਆਉਂਦਾ ਤਾਂ ਆ ਗਿਆ ਯਾਰ।
ਆਉਂਦਾ ਹੁਆ ਇੱਥੇ ਮੈਂ ਆ ਗਿਆ, ਆ ਗਿਆ ਓਏ, ਆ ਗਿਆ, ਆ ਗਿਆ, ਮਿਲ ਲਾ ਇਹਨੂੰ।
ਪੁੱਛਦਾ ਭਰਾਵਾ, ਸਾਡੇ ਵੇਲੇ ਤਾਂ ਨਾ ਵਿਸਾਖੀ ਦੀਆਂ ਹੋਰ ਹੀ ਗੱਲਾਂ ਸੀ, ਹੁਣ ਭਾਈ ਮੇਲਾ ਮੇਲਾ ਹੀ ਹੁੰਦਾ।
ਉਹ ਦੱਸ ਹੋ
ਓਏ ਚੜਿਆ ਓਏ, ਜਾਂ ਪਾਣੀ ਲੈ ਕੇ ਆ ਪੁੱਤ ਭੱਜ ਗਏ।
ਪਾਣੀ ਲੈ ਕੇ ਆ, ਲੈ ਕੇ ਆ ਇਹਦੇ ਵਾਸਤੇ ਕੌਫੀ, ਇਹਦੇ ਵਾਸਤੇ। ਤੜਕੇ ਦਾ ਕਿੱਧਰ ਨਿਕਲਿਆ ਸੀਗਾ?
ਕਿਉਂ ਕਿ ਨਿਕਲ ਨੂੰ ਕੀ ਮੈਂ ਮਾੜਾ ਕਰਨ ਗਿਆ ਕਿਤੇ?
ਮਾੜਾ ਕਰਨ ਗਿਆ ਸੀ ਮਾੜਾ, ਤੜਕੇ ਦਾ ਨਿਕਲਿਆ ਤੂੰ, ਨਾ ਤੇਰਾ ਕੋਈ ਵਾਸਤਾ ਨਾ ਦੱਸ ਕੇ ਗਿਆ।
ਉਹ ਕਾਜਰ ਦਾ ਤੂੰ ਆਇਆ ਨਹੀਂ ਦੇਖਿਆ, ਮੇਰਾ ਬਾਪੂ ਬਾਹਰੋਂ ਆਇਆ, ਕੋਈ ਮੈਂ ਪਾਣੀ ਦੀ ਘੁੱਟ ਲਿਆ, ਮੈਂ ਕੋਈ ਹੋਰ।
ਇੱਥੇ ਕਿਹੜਾ ਪਾਣੀ ਲੰਘਦਾ ਗਾ ਤੜਕੇ ਦੇ ਭਾਲੀ ਜਾਂਦਾ, ਨਾ ਬੇਬੇ ਦੱਸਦੀ ਹੈ ਮੇਰੇ ਵਾਲੀ ਵੀ ਕਿੱਥੇ ਨਿਕਲਿਆ ਉਹ।
ਤੈਨੂੰ ਮੈਂ ਦੱਸ ਕੇ ਤਾਂ ਗਿਆ ਭਾਈ ਮੈਂ ਮੇਲੇ ਜਾਣਾ ਵਿਸਾਖੀ ਤੇ ਦਮਦਮਾ ਸਾਹਿਬ।
ਮੈਨੂੰ ਦੱਸ ਕੇ ਕਿ ਮੈਨੂੰ ਕਦੋਂ ਕਹਿੰਦੀ ਹੈ, ਕਹਿੰਦੀ ਪਤਾ ਹੀ ਨਹੀਂ ਮੈਨੂੰ ਤਾਂ ਉਹ ਮੇਰੀ ਬੇਬੇ ਕਹਿੰਦੀ, ਮੈਨੂੰ ਕਦੋਂ ਦੱਸਿਆ ਕਹਿੰਦੀ ਉਹਨੇ।
ਹਾਂ ਦੱਸਿਆ ਨਹੀਂ। ਆਹ ਮਿਲਖਾ ਕਿਵੇਂ ਆ ਰਿਹਾ ਅੱਜ?
ਰੱਖਾ ਕਹਿੰਦਾ ਕੰਮ ਆ ਕਹਿੰਦਾ ਬਾਪੂ ਤਾਈਂ ਤੇਰੇ ਤਾਈਂ।
ਇਹ ਤੋਂ ਪਹਿਲਾਂ ਵੀ ਪੈਸੇ ਲੈਣੇ ਆ ਕਿਤੇ, ਪੈਸੇ ਤਾਂ ਨਹੀਂ ਮੰਗਣ ਨੂੰ ਰੋਡਾ ਲੱਗ ਰਿਹਾ।
ਕਿਸ਼ਤ ਕੁਸ਼ਤ ਨਾ ਭਰਾ ਦੀ ਕਿਤੇ ਇਹਦੀ, ਮੈਨੂੰ ਤਾਂ ਕਿਸ਼ਤ ਕੁਸ਼ਤ ਦਾ ਪੰਗਾ ਲੱਗਦਾ ਇਹਦੀ ਤਾਂ।
ਤੇ ਕਿਸ਼ਤ ਤਾਂ ਆਪਣੀ ਹੀ ਭਰਨ ਵਾਲੀ ਹੈ ਅੱਜ।
ਤੇ ਫਿਰ ਰੁਪਈਏ ਸੀ ਜਿਹੜੇ ਚੌਰਿਆ ਕਿੱਧਰ ਲੈ ਗਿਆ?
ਤੂੰ ਗੱਲ ਸੁਣ ਹੁਣ ਮੇਰੀ,
ਹਾਂ ਦੱਸ,
ਤੂੰ ਪੁੱਛਦਾ ਕੀ ਆ ਫਰਾ
ਕਿਉਂ ਇਹੋ ਜਿਹਾ ਕੀ ਕਰਤਾ ਤੂੰ?
ਆਦਿਆ ਪੁੱਤਾ ਬਰਾਵਾ ਆਖਣ ਨੂੰ ਕੀ ਆਖਣਾ ਪੁੱਤ ਚੜਿਆ।
ਹਾਂ
ਮੇਲਾ ਹੁਣ ਵਾਕਈ ਮੇਲਾ ਭਾਈ,
ਅੱਛਾ ਕਿ ਮੇਲਾ
ਉੱਥੇ ਨਾ ਮਾਂ ਦਾ ਪੁੱਤਾ ਮੈਨੂੰ ਤਾਂ ਉਹ ਫੜਾ ਗਈ ਮੱਲਾ, ਉਹ ਦਿਲ ਜਾ ਯਾਰਾ, ਉਹ ਦਿਲ ਦੇਗੀ ਇੱਕ ਉਹ ਮਾਂ ਉਹ ਕੀ ਕਹਿੰਦੇ ਨੇ ਤੁਸੀਂ ਖੀ ਖੀਜਾ
ਉਹ ਖੀਜਾ ਨਹੀਂ ਬੜਿਆ ਹੁੰਦਾ, ਪੀਜ਼ਾ ਹੁੰਦਾ ਉਹ।
ਆ ਕੀ ਪੁੱਛਦਾ ਫਿਰ ਤੂੰ ਚੜਿਆ
ਦੇਖ ਦੇਖ ਚੌਰਾ ਪੀਜ਼ੇ ਖਾ ਕੇ ਆਇਆ ਉੱਥੇ।
ਸਾਡਾ ਵੀ ਤੇਰੀ ਗਾੜੀ ਸੀ ਮੇਰਾ ਪਿਓ
ਕੌਣ ਆ? ਉਹ ਉਹਨੂੰ ਮੈਂ ਵੀਹ ਵਾਰ ਤੈਨੂੰ ਛੱਤਰ ਖਾਧਾ, ਮੇਰੀ ਵੀ ਦਾੜੀ ਤੈਨੂੰ ਪਤਾ ਨਹੀਂ ਮੈਂ ਮੋਹਤਬਾਰ ਬੰਦਾ ਪਿੰਡ ਦਾ ਨਾਲ
ਦੇਖ ਦੇਖ ਮੋਤਵਾਰ
ਦੋਨੇ ਪਾਸਾ ਖਾ ਗਿਆ
ਕੌਣ
ਮਿਲਿਆ ਬੰਦਾ,
ਦੋਨੇ।
ਪਿੰਡ ਦੇ ਸਲਾਮਾਂ ਹੁੰਦੀਆਂ ਮੈਨੂੰ ਕਿਵੇਂ?
ਦੇਖ ਦੇਖ ਮੋਤਵਾਰ ਨੂੰ ਮਿਲਿਆ ਇਹਨੂੰ, ਵੱਡੇ ਮੋਤਵਾਰ। ਨਾ ਕੁਛ ਨਹੀਂ ਬਾਪੂ, ਮੈਂ ਮੋਤਵਾਰ ਬੰਦਾ ਤੂੰ ਪਿੰਡ ਦਾ ਬੰਦਾ ਕਹਿੰਦਾ ਸੀ।
ਹਾਂ ਤੇ ਫੇਰ ਗੱਲ ਸੁਣ ਚੜਿਆ ਮੇਰੀ ਪੁੱਤ, ਭਾਈ ਜਦੋਂ ਖਾ ਕੇ ਹਟਿਓ ਖੀਜਾ ਆ, ਉਹ ਚੱਲ ਕੋਈ ਨੀ।
ਹਾਂ ਹਾਂ ਹਾਂ, ਉਹ ਪੀਜ਼ਾ, ਓਏ ਖੀਜਾ ਨਹੀਂ।
ਉਹ ਜਦੋਂ ਅਸੀਂ ਥੋੜਾ ਜਿਹਾ ਗਾਂਹ ਵਾਗੇ, ਉੱਥੇ ਉਹ ਭਰਾਵਾ ਸਾਨੂੰ ਦੇਈ ਜਾਣਾ, ਉਹ ਕਹੀ ਜਾਣੀਆਂ, ਉਹ ਯਾਰ ਉਹ ਕੀ ਕਹਿੰਦੇ ਨੇ, ਡਾਗਰ।
ਹਾਂ। ਅੱਛਾ। ਓਏ ਡਰਗਰ ਨਹੀਂ ਹੁੰਦਾ ਓਏ ਬੁੜਿਆ ਹੈ ਓਏ, ਓਏ ਬਰਗਰ ਹੁੰਦਾ ਉਹ।
ਹਾਂ, ਉਹ ਚੱਲ ਜੋ ਵੀ ਹੁੰਦਾ, ਮੈਂ ਕੀ ਪੁੱਛਦਾ ਨਾ ਆਹ ਵੀ ਐ ਐਤਕੀ ਮੈਂ ਜਾ ਮੇਲਾ ਬੜਾ ਵਧੀਆ ਰਿਹਾ, ਲੱਜਤ ਆ ਗਈ ਭਰਾਵਾ।
ਤੇ ਹੋਰ? ਹਾਂ, ਉਹ ਮੇਲਾ ਤੇਰੇ ਵਾਸਤੇ, ਬੁੜਿਆ ਵਾਸਤੇ ਨਹੀਂ ਬਣਿਆ, ਤੁਹਾਡੇ ਵਾਸਤੇ, ਸਾਡੇ ਵਾਸਤੇ ਬਣਿਆ ਮੇਲਾ।
ਕਿਆ ਕੀ ਗੱਲ ਆ? ਆਹੋ, ਸਾਡੇ ਤਾਂ ਅਸੀਂ ਨਹੀਂ ਦੇਖ ਸਕਦੇ।
ਆਹੋ, ਕਿਉਂ ਤੇ ਤੂੰ ਕਿਵੇਂ ਦੇਖ ਸਕਦਾਗਾ?
ਪ- ਪਹਿਲਾਂ ਸਾਡੇ ਪਿਓ ਵਰਗੇ ਵੀ ਸਾਨੂੰ ਐਂ ਕਹਿੰਦੇ ਸੀ ਵੀ ਤੁਸੀਂ ਮੇਲੇ ਵਾਲੇ ਨਹੀਂ, ਹੁਣ ਸਾਡੀ ਲਾਜ ਸਾਨੂੰ, ਅਸੀਂ ਤਾਂ ਫਿਰ ਕਿਸੇ ਪਾਸੇ ਜੋਗਰ ਹੀ ਨਾ ਰਹੇ।
ਅੱਛਾ। ਹਾਂ, ਤੂੰ ਮੇਰੀ ਗੱਲ ਸੁਣ, ਤੂੰ ਲੈਣਾ ਕੀ ਹੈ ਮੇਲੇ ਤੋਂ? ਤੇ ਜਿਹੜੇ ਤੂੰ ਕਿਸ਼ਤ ਖਾਤਰ ਪੈਸੇ ਲੈ ਕੇ ਗਿਆ ਸੀ, ਕਿੱਧਰ ਆਇਆ ਆ?
ਉਹ ਉਹ ਵੀ ਤੈਨੂੰ ਮੈਂ ਹਿਸਾਬ ਦਿੰਨਾ, ਗੱਲ ਸੁਣ ਲਾ।
ਅੱਛਾ। ਹਾਂ।
ਉਦੋਂ ਗਾਹਾਂ ਫਿਰ ਜਦੋਂ ਅਸੀਂ ਉਹ ਡਾਗਰ ਖਾ ਕੇ ਗਏ ਤੇ ਤੇਰਾ ਮਹਾਰਾਜ ਭਲਾ ਕਰ, ਜਦੋਂ ਅਸੀਂ ਮੋੜ ਜਾ ਮੁੜ ਕੇ ਨਹੀਂ ਆਉਂਦੇ ਆਪਾਂ ਖੱਡੇ ਚੌਂਕ ਤੋਂ, ਯਾਰ ਕੀ ਪੁੱਛਦਾ ਤੂੰ, ਉੱਥੇ ਨਾ ਮਾਂ ਦਾ ਪੁੱਤਾ ਰੋਹ ਪਿਆਉਂਦੀ ਸੀ ਗੱਲੇ ਦਾ।
ਅੱਛਾ। ਹਾਂ ਹਾਂ। ਅੱਛਾ ਅੱਛਾ
ਆਹਾ, ਮੈਂ ਫਿਰ ਚਾਰ ਗਲਾਸ ਮੈਂ ਪੀਤੇ ਤੇ ਚਾਰ ਗਲਾਸ ਪਿਆ ਗਿਆਲੋ ਨੂੰ।
ਅੱਛਾ। ਉਹ ਗੈਲੋ ਕੌਣ ਆ ਹੁਣ?
ਉਹ ਯਾਰ ਉਹ ਆਪਣੇ ਐ ਤਾਂ ਕਿ ਪਿੰਡ ਤੋਂ ਪਰਾਂ ਬੁੜੀ ਜਿਹੜੇ ਆਪਣੇ ਕੰਮ ਤੇ ਆਉਂਦੀ ਆ।
ਅੱਛਾ, ਉਹ ਹਾਂ ਹਾਂ, ਹੈਗੀ ਆ ਇੱਕ ਆਪਣੇ।
ਹਾਂ ਹਾਂ ਹਾਂ, ਉਹਨੂੰ ਫਿਰ ਆਹ, ਉਹ ਯਾਰ ਵਿਚਾਰੀ ਪਿੰਡ ਦੀ ਹੁਣ ਹੈਗੀ ਨੌ ਧੀ, ਮੈਨੂੰ ਕਹਿੰਦੀ ਬਾਈ ਮੇਲੇ ਜਾਣਾ?
ਅੱਛਾ, ਤੇ ਉਹ ਤੇਰੇ ਨਾਲ ਕੀ ਲੈਣ ਗਈ ਸੀ ਓਏ?
ਮੈਂ ਕਿਹਾ ਹਾਂ ਭਾਈ ਮੇਲੇ ਜਾ, ਇਕੱਠੇ ਬਾਗੇ ਦੋਵੇਂ ਜਣੇ।
ਅੱਛਾ, ਦੋਵੇਂ ਜਣੇ ਗਏ ਸੀ।
ਹਾਂ ਹਾਂ ਹਾਂ।
ਜਮਾਂ ਨਹੀਂ ਛੱਤਰ ਖਾਨ ਤੋਂ ਡਰਦਾ ਤੂੰ?
ਤਾਂ ਕੀ ਗੱਲ ਛਿੱਤਰਾਂ ਦੀ ਕੀ ਗੱਲ ਹੈ ਇਹਦੇ ਚ?
ਛੱਤਰਾਂ 'ਚ ਕੀ ਗੱਲ ਵਾਲੀ ਕਿਉਂ ਨਹੀਂ ਤੂੰ ਬਗਾਨੀ ਧੀ ਨੂੰ ਨਾਲ ਲੈ ਕੇ ਜਾਣਾ?
ਲੈ, ਨਾ ਮਿਲਖਾ ਮੈਂ ਤੈਨੂੰ ਭਾਈ ਇਹ ਜਿਹਾ ਲੱਗਦਾ?
ਨਾ ਵੀ।
ਫੇਰ ਆ ਮੇਰੀ ਗੰਦੀ ਲਾ ਦੇਖ ਲੈ ਕੀ ਤੋਹਮਤਾਂ ਲਾਉਂਦੀ ਹੈ ਮੇਰੇ ਤੇ।
ਹੋਰ ਤਾਂ ਲਾਉਂਦੀ ਏ ਤੇਰੇ ਤੇ। ਤੜਕੇ ਦਾ ਗਿਆ ਗਾ ਇਹ ਪੀ ਕੇ ਜੂਸ ਆ ਗਿਆ ਘਰੇ।
ਹਾਂ, ਅੱਛਾ ਹੋਰ ਸੁਣ ਲਾ, ਜਦੋਂ ਭਾਈ ਜੂਸ ਪੀ ਕੇ ਹਟੇ ਅਸੀਂ ਹੈਂ, ਗਾਹਾਂ ਮੋੜ ਮੁੜ ਕੇ ਆਏ ਤੋਂ ਦੂਗਾ ਪਕੌੜਿਆਂ ਦਾ ਲੰਗਰ ਆ ਗਿਆ।
ਹਾਂ, ਆ ਜਾ ਪਕੌੜੇ।
ਹਾਂ, ਪਕੌੜੇ ਖਾ ਖੂ ਕੇ ਭਾਈ ਅਸੀਂ ਸਮਝ ਲਾ ਤੇਰਾ ਮਹਾਰਾਜ ਭਲਾ ਕਰੇ, ਤੇ ਫੇਰ ਅਸੀਂ ਜਦੋਂ ਗਾਂਹ ਆਏ, ਫੇਰ ਮਾਂ ਦੇ ਪੁੱਤ ਲਾਲੋ ਲਾਲ ਟੱਕਰੀਆਂ ਓਏ,
ਅੱਛਾ, ਫੇਰ? ਹਾਂ। ਹਾਏ ਓਏ ਓਏ ਬੜਾ ਕੀ ਟੱਕਰ ਗਿਆ ਤੈਨੂੰ ਇਹ ਜਾ?
ਉਹ ਜਲੇਬੀਆਂ।
ਓਹੋ, ਮੈਂ ਤਾਂ ਆਖਿਆ ਪਤਾ ਨਹੀਂ ਕੀ ਲਾਲ ਟੱਕਰ ਗਿਆ ਉਹਨਾਂ ਨੂੰ ਬੁੜੇ ਨੂੰ।
ਆ ਉਹ ਉਹ ਜਲੇਬੀਆਂ ਖਾਧੀਆਂ ਸੀ, ਖਾ ਕੇ ਜਲੇਬੀਆਂ ਫਿਰ ਤੇ ਫਿਰ ਮਾੜਾ ਮੋਟਾ ਗਿਆਲੋ ਕਹਿੰਦੀ ਮੈਨੂੰ ਕੋਈ ਚੂੜੀ ਚੱਪਾ ਦਵਾ।
ਅੱਛਾ, ਫਿਰ ਤਾਂ ਠੀਕ ਆ। ਹਾਂ। ਅੱਛਾ, ਤੇ ਤੇ ਮੇਰੀ ਬੀਬੀ ਨੂੰ ਕਦੇ ਚੂੜੀਆਂ ਨਹੀਂ ਦਵਾਈਆਂ, ਨੂੰ ਚੂੜੀਆਂ ਦਵਾਇਆ ਆ।
ਓਏ ਸਮਝਿਆ ਕਰ ਪੁੱਤ, ਆ ਮੈਂ ਐ ਨਹੀਂ, ਕੋਈ ਗੱਲ ਨਹੀਂ ਵੀ ਮੈਂ ਦਵਾ ਤਗਾ, ਉਹ ਮੈਨੂੰ ਕਹਿੰਦੀ ਮੈਂ ਪੈਸੇ ਦੇ ਦੂੰਗੀ ਤੈਨੂੰ ਭਾਈ।
ਅੱਛਾ। ਹਾਂ। ਅੱਛਾ, ਠੀਕ ਆ, ਫਿਰ ਤਾਂ ਠੀਕ ਆ।
ਆ ਤੇ ਇੱਕ ਗੱਲ ਹੋਰ ਭਾਈ, ਮੈਂ ਆਖਣ ਨੂੰ ਕੀ ਆਖਣਾ, ਤੇ ਖਾ ਖੂ ਕੇ ਅਸੀਂ ਬੱਸ ਚੜਿਆ, ਪਿੰਡ ਉਹਦਾ ਜ਼ਿਆਦਾ ਕਰਕੇ ਆਇਆ, ਮੈਂ ਤਾਂ ਭੁੱਲ ਗਿਆ, ਮੈਂ ਤਾਂ ਮੱਥਾ ਤਾਂ ਟੇਕ ਹੀ ਨਾ ਆਇਆ।
ਹਾਂ ਹਾਂ। ਉਹ ਤੇਰੀ ਨੂੰ ਕੱਲੇ ਖਾਣ ਪੀ ਕੇ ਮੁੜਿਆ ਆ।
ਤੇ ਹੋਰ
ਉੱਥੇ ਗੈਲੋ ਨੂੰ ਦਵਾ ਲਿਆ, ਚੂੜੀਆਂ ਦਵਾ ਲਿਆ, ਨਾ ਮੱਥਾ ਟੇਕਿਆ ਕਰ।
ਉਹ ਆਇਆ ਨਹੀਂ ਹੁੰਦਾ। ਮੇਰੀ ਗੱਲ ਸੁਣ ਸ਼ੇਰਾ, ਇਹ ਨਾ ਜੇ ਤੂੰ ਆਖੇ ਕੁਛ ਤਾਂ ਨਾ ਆਪਣੀ ਜਿਹੜੀ ਕੌਮ ਆ ਉਹ ਭਟਕ ਗਈ।
ਹਾਂ ਹਾਂ। ਕਿਵੇਂ ਬਾਪੂ?
ਉਹ ਮੱਲਾ ਤੈਨੂੰ ਹੁਣ ਮੈਂ ਗੱਲ ਦੱਸਾਂ ਦਿਲ ਦੀ, ਸਮਝ ਲਾ।
ਹਾਂ ਹਾਂ।
ਸਾਡੇ ਵੇਲੇ ਨਾ ਪਹਿਲਾਂ ਪੁਰਾਣੇ ਟਾਈਮਾਂ 'ਚ ਜਦੋਂ ਅਸੀਂ ਮੇਲਿਆਂ ਤੇ ਜਾਂਦੇ, ਮੰਨ ਲਾ ਵੀ ਜਿਵੇਂ ਵਿਸਾਖੀ ਆਉਣੀ, ਅਸੀਂ ਦੋ ਦਿਨ ਪਹਿਲਾਂ ਨਾ ਘਰ ਦਾ ਪਸ਼ੂ ਡੰਗਰਾਂ ਦਾ ਕੰਮ ਧੰਦਾ ਸਾਂਭ ਕੇ ਸਾਰਾ ਪੱਠੇ ਪੁੱਠੇ ਵੱਢ ਕੇ ਖੇਤੋਂ ਆਇਆ, ਪੂਰਾ ਅਸੀਂ ਟੱਚ ਫੱਚ ਕਰ ਦਿੰਦੇ ਸਾਡੇ ਬਾਪੂ ਵਰਗਿਆਂ ਨੂੰ ਕਹਿ ਕੇ, ਪੂਰਾ ਕੰਮ ਸਾਂਭ ਲੈਂਦੇ ਸੀ ਸਾਰਾ।
ਹਾਂ। ਅੱਛਾ। ਅੱਛਾ। ਠੀਕ ਆ।
ਤੇ ਫਿਰ ਐ ਜਾਰ ਜਾਂਦੇ ਚਾਦਰੇ ਚੂਦਰੇ ਬੰਨ ਕੇ ਪੂਰਾ ਹੈ।
ਅੱਛਾ।
ਹੁਣ ਤੱਕ ਕਿਧਰੇ ਤੁਹਾਡੀਆਂ ਚੜੇਲਾਂ ਚੜੂਲਾਂ ਭਰਾਵਾ।
ਉਹ ਚੰਡੇਲਾ ਨੀ ਬਾਪੂ, ਚੰਡੋਲਾ ਹੁੰਦਾ ਉਹ।
ਹਾਂ, ਉਹ ਚੱਲ ਜੋ ਵੀ ਹੁੰਦੀਆਂ ਹੈ।
ਅੱਛਾ। ਹਾਂ।
ਹਾਂ ਕਿ ਮੈਂ ਚੜਨ ਲੱਗਿਆ, ਉਹ ਗਿਆਲੋ ਕਹਿੰਦੀ ਆ ਜਾ ਬਾਈ ਆਪਾਂ ਝੂਟੇ ਲੱਗੇ, ਮੇਰਾ ਉਹਦੇ ਚ ਚਾਦਰਾ ਅੜ ਗਿਆ।
ਹਾਂ। ਅੱਛਾ। ਤੇ ਫੇਰ ਬਾਪੂ ਫੇਰ ਕੀ ਬਣਿਆ?
ਫੇਰ ਕੀ, ਮੈਂ ਤਾਂ ਚੜ ਗਿਆ। ਉਹ ਤੈਨੂੰ ਗਾਹਾਂ ਨਾਲ ਗੱਲ ਕਰੀ, ਮੇਰਾ ਤਾਂ ਡਰਦੇ ਦਾ ਵਿੱਚ ਮੂਤ ਹੀ ਨਿਕਲ ਜਾਣਾ ਸੀ ਉਹਦੇ।
ਹਾਂ। ਓਹੋ, ਉਹ ਤੇਰੀ ਨੂੰ।
ਹਾਂ, ਬਾਹਲੀ ਭੈੜੀ ਹੋਈ ਉੱਥੇ ਤਾਂ, ਮੇਰਾ ਤਾਂ ਕਾਲਜਾ ਬਾਹਰ ਆਵੇ, ਉਧਰੋਂ ਗਿਆਲੋ ਡਰੇ ਭਰਾਵਾ।
ਤੇ ਨਾਲੇ ਉਹ ਐਂ ਦੱਸਦੇ ਸੀਗੇ ਅਗੇ ਤੁਹਾਡਾ ਬੁੜਾ ਕਿ ਇੱਕ ਹੋਰ ਨਾਲ ਲਈ ਫਿਰਦਾ ਸੀ, ਪਤਾ ਨਹੀਂ ਕੌਣ ਸੀ, ਪਤਾ ਨਹੀਂ ਯਾਰ ਇਧਰੋਂ ਸੀਗਾ ਵਿਹੜੇ ਚੋਂ।
ਕੌਣ ਆ ਉਹ? ਤਾਂ ਆਪਣੇ ਰਿਸ਼ਤੇਦਾਰਾਂ ਤੋਂ ਟੱਕਰ ਗਈ ਸੀ ਬੁੜੀ।
ਅੱਛਾ।
ਉਹ ਆਪਣੇ ਉਹ ਨੀ ਘੁੰਮਣ ਵਾਲੇ ਰਿਸ਼ਤੇਦਾਰ ਗਾਹਾਂ, ਉਹ ਤੇਰੇ ਆਪਣੇ ਤੇਰੀ ਭੂਆ ਦੀ ਪੋਤ ਨਾ ਉਹਦਾ ਜਿਹੜਾ ਹੈਗਾ ਰਿਸ਼ਤੇਦਾਰ ਆ, ਉਹ ਆਪਣੇ ਕੀ ਨਾਂ ਸੀ ਉਹਦਾ, ਨਾਂ ਭੁੱਲ ਗਿਆ ਤੇਰੇ, ਉਹ ਤੇਜੋ।
ਹਾਂ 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 ਹਾਂ। ਓਏ ਉਹਦਾ ਨਾਂ ਸੀਗਾ ਭੈਣ ਤੇਜੋ।
ਹਾਂ, ਉਹ ਟੱਕਰੀ ਸੀਗੀ। ਹਾਂ, ਉਹ ਤੈਨੂੰ ਪਤਾ ਹੀ ਹੈ ਪੁੱਤ ਤੇਰੇ ਬਾਪੂ ਦੀ ਕਿੰਨੀ ਇੱਜ਼ਤ ਹੈ, ਮੈਂ ਤਾਂ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ।
ਅੱਛਾ। ਹਾਂ ਜਿੱਦਾਂ ਤੇ ਆ ਕਿਵੇਂ ਆਇਆ ਸੀ ਤੈਨੂੰ ਸੱਦਣ ਮੁੰਡਾ ਇਹਦੀ ਤਾਂ?
ਤੂੰ ਤੂੰ ਕਿਵੇਂ ਆਇਆ ਸੀ ਮਲਕਿਆ?
ਉਹ ਸਾਡੀ ਉਹ ਸਾਡੀ ਪਾਣੀ ਦੀ ਵਾਰੀ ਸੀਗੀ ਅੱਜ, ਮਾਸੀ ਲਾ ਲਗੇ ਨਹੀਂ ਲਾਉਂਦੇ।
ਪਾਣੀ ਨਾ ਕਾਮਲਾ, ਸਾਡਾ ਆਪਣਾ ਸਾਰਾ ਭਾਰ ਤਾਂ ਆਪਾਂ ਹੁਣ ਰੌਣੀ ਕਰਾਂਗੇ ਆਪਾਂ।
ਤੇ ਇਹ ਤਾਂ ਮੈਨੂੰ ਇਹਨੇ ਆ ਕੇ ਦੱਸਿਆ ਹੀ ਨਹੀਂ, ਕਹਿੰਦਾ ਤੇਰਾ ਬਾਪੂ ਕਿੱਧਰ ਗਿਆ?
ਹਾਂ,
ਮੈਂ ਕਿਹਾ ਲੈ ਮੈਨੂੰ ਤਾਂ ਦੱਸ ਕੇ ਨਹੀਂ ਗਿਆ, ਤੇ ਮੈਂ ਕਿਹਾ ਤੜਕੇ ਦਾ ਉਹ ਪਤਾ ਨੀ ਕਿੱਧਰ ਗਿਆ।
ਤੇ ਮੈਂ ਤੇਰੀ ਬੇਬੇ ਨੂੰ ਕਹਿ ਕੇ ਤਾਂ ਗਿਆ ਮੈਂ ਮੇਲੇ ਜਾਣਾ।
ਮੈਨੂੰ ਉਹ ਨਹੀਂ ਤੇਰੇ ਬਾਪੂ ਦਾ ਮੈਨੂੰ ਨਹੀਂ ਪਤਾ ਵੀ ਕਿੱਧਰ ਗਿਆ ਗੱਲ ਹੈ।
ਉਹ ਇੱਕ ਹੋਰ ਸੁਣ ਲਾ ਓਏ, ਤੈਨੂੰ ਮੈਂ ਗੱਲ ਸੁਣਾਵਾਂ, ਆਪਣੀ ਗੱਲ ਵਿੱਚ ਰਹਿ ਗਈ ਸੀ, ਅਬ ਇੱਧਰ ਪਾਣੀ ਦੀ ਗੱਲ ਚੱਲ ਪਈ।
ਕਿਵੇਂ? ਦੱਸ। ਹਾਂ। ਹਾਂ।
ਭਾਈ ਹੁਣ ਨਾ ਲੋਕ ਭਟਕ ਗਏ ਆਪਣੇ ਧਰਮ ਦੇ, ਲੰਗਰਾਂ 'ਚ ਹੋ ਗਏ ਨਾ।
ਕਿਵੇਂ ਬਾਪੂ, ਕਿਵੇਂ ਭੜ ਗਏ ਆ?
ਮੈਂ ਦੇਖ ਲਿਆ ਭਾਈ, ਲੋਕ ਲੰਗਰਾਂ ਦੇ ਵਿੱਚ ਕਿਧਰੇ ਉਧਰ ਭੱਜਦੇ ਕਦੇ ਉਧਰ, ਕੋਈ ਰੱਬ ਦੇ ਘਰ ਦੀ ਤਾਂ ਸੁਣਦੇ ਹੀ ਨਹੀਂ ਹੈ।
ਅੱਛਾ ਕਿ ਹਾਂ। ਹਾਂ ਹਾਂ, ਰੱਬ ਦੇ ਘਰ ਦੀ।
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਲੰਗਰ ਨਹੀਂ ਲਾਉਣੇ,
ਤੇ ਤੂੰ ਕੋਈ ਸੁਣ ਕੇ ਆਇਆ ਰੱਬ ਦੇ ਘਰ ਦੀ ਕਿ ਨਾ?
ਮੈਂ ਤਾਂ ਆਪ ਲੋਕਾਂ ਵਰਗੇ ਸੀ ਕਿਹੜੀ ਸੁਣ ਕੇ ਆਇਆ। ਬਸ ਠੀਕ ਆ, ਵਧੀਆ ਹੋ ਗਿਆ ਮੇਲਾ ਗੇਲਾ ਕਰਿਆ ਏ।
ਆ ਆ ਬਣਦੇ ਚ ਕੀ ਕਿਹਾ ਸੀ?
ਉਹ ਸੁਣ ਕੇ ਆਏ ਆ ਯਾਰ, ਰੱਬ ਦੇ ਘਰ ਦੇ ਸੁਣ ਕੇ ਆਈ ਆ।
ਅੱਛਾ ਠੀਕ ਆ ਫਿਰ ਤਾਂ। ਕੋਈ ਪੱਲੇ ਬੰਨੀ ਗੱਲ ਕਿ ਕੋਈ ਨਾ ਉੱਥੇ ਚ ਕੇ ਉਹੀ ਧੱਕੇ ਖਾ ਕੇ, ਮੈਂ ਤਾਂ ਐਂ ਲੱਗਦਾ ਵੀ ਉਹ ਧੱਕੇ ਖਾ ਕੇ ਮੁੜ ਆਇਆ ਬਾਪੂ।
ਨਹੀਂ ਪੱਲੇ ਤਾਂ ਗੱਲ ਬੰਨੀ ਅਖਰ ਗੁਰੂ ਸਾਹਿਬ ਦੀ ਇੱਕ ਤਾਂ ਵੀ ਆਇਆ ਯਾਰ ਪੁੱਤ ਚੜਿਆ, ਆਪਣੇ ਨਾਲ ਲੋਕ ਭਟਕ ਗਏ ਯਾਰ।
ਅੱਛਾ। ਹਾਂ ਹਾਂ। ਲੋਕ ਤਾਂ ਭਟਕੀ ਗਏ, ਕਿਵੇਂ ਭਟਕ ਗਏ ਬਾਪੂ ਯਾਰ?
ਇਹ ਹੁਣ ਲੋਕਾਂ ਨੂੰ ਮੈਂ ਬਾਹਰੇ ਮੁੰਡੇ ਖੁੰਡਿਆਂ ਨੂੰ ਪੁੱਛਿਆ, ਮੈਂ ਪੁੱਤ ਅੱਜ ਦੇ ਦਿਨ ਕੀ ਹੋਇਆ ਸੀ?
ਹਾਂ
ਆਖੇ ਜੀ ਸਾਨੂੰ ਤਾਂ ਪਤਾ ਨਹੀਂ।
ਹਾਂ।
ਸਾਰੀ ਮੰਡੀਰ ਨੂੰ ਫਿਰ ਮੈਂ ਪੁੱਛਿਆ, ਮੈਂ ਕਿਹਾ ਓਏ ਫਲਾਨਾ ਐਕਟਰ ਜਿਹੜਾ ਬੰਬੇ ਰਹਿੰਦਾ, ਉਹਦੇ ਸਾਰੇ ਕਿਧਰੇ ਪੋਤਿਆਂ ਦੇ ਨਾਂ ਦੱਸ ਤੇ।
ਓਏ ਉਹਦਾ ਬਾਪੂ ਓਏ ਉਹ ਰਹਿੰਦਾ ਓਏ, ਉਹ ਜਿਹੜਾ ਉਹ ਆਇਆ ਸੀ ਆਪਣੇ ਤੇਰਾ ਨਾ ਕੀ ਲੈਂਦਾ ਲੱਖਾ ਸਿਧਾਣਾ, ਉਹਦਾ ਪੁੱਛਿਆ ਸੀਗੇ।
ਹਾਂ, ਓਏ ਉਹਦਾ ਛੱਡ ਯਾਰ, ਤੂੰ ਉਹਨਾਂ ਤੋਂ ਪੱਕੀ ਲੈਣਾ, ਆਪਣੇ ਗੱਲ ਕਰ ਤੂੰ ਗੁਰੂ ਸਾਹਿਬ ਦੀ।
ਹਾਂ। ਅੱਛਾ।
ਮੈਂ ਪੁੱਛਿਆ, ਮੈਂ ਕਿਹਾ ਭਾਈ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਬਾਰੇ ਤੁਸੀਂ ਕੁਝ ਜਾਣਦੇ ਹੋ? ਆਖੇ ਨਾ ਜੀ।
ਹਾਂ
ਫਿਰ ਮੈਂ ਪੁੱਛ ਲਿਆ, ਮੈਂ ਕਿਹਾ ਉਹ ਜਿਹੜਾ ਉਹ ਐਕਟਰ ਰਹਿੰਦਾ ਬੰਬੇ, ਕਹਿੰਦੇ ਮੈਂ ਕਿਹਾ ਅਕਸ਼ੇ ਕੁਮਾਰ ਉਹਦਾ? ਹਾਂ ਜੀ। ਕਹਿੰਦੇ ਉਹਦੇ ਫਲਾਨਾ ਜਵਾਕ ਆ ਇੰਨੇ ਸਾਲ। ਓਏ ਉਹ ਉਹ ਬੰਦੇ ਦੇ ਸਾਰੀਆਂ ਪੀੜ੍ਹੀਆਂ ਫਰੋਲਤੀਆਂ ਤੇ ਆਪਣੇ ਗੁਰੂ ਸਾਹਿਬ ਦੀ ਏਡੀ ਕੁਰਬਾਨੀ, ਉਹਦੀ ਕੋਈ ਗੱਲ ਨਾ ਜਾ ਚੇਤੇ ਉਹਨਾਂ ਦੇ ਹੈਂ।
ਹਾਂ। ਤੇ ਹੋਰ ਆਪਣੇ?
ਹੁਣ ਮੈਂ ਇਹ ਦੱਸਦਾ ਪੁੱਤ ਚੜਿਆ ਵੀ ਭਾਈ ਆਪਣੇ ਨੌਜਵਾਨ ਆ ਜਿਹੜੇ ਇਹ ਭਟਕੀ ਜਾਂਦੇ, ਪਰ ਵਿੱਚ ਭਾਈ ਜਿਹੜੇ ਜਾਗਰੂਕ ਹੋਈ ਜਾਂਦੇ ਹੋਈ ਵੀ ਜਾਂਦੇ ਆ।
ਹਾਂ ਹਾਂ ਹਾਂ
ਹੈਂ, ਹੁਣ ਆਪਾਂ ਧਰਮ ਤਾਂ ਨਹੀਂ ਦੇ ਲੋਕ ਲੈ ਆਪਣੇ, ਪਤਾ ਨਹੀਂ ਕੀ ਹੋਗਾ, ਲੋਕ ਲੰਗਰਾਂ 'ਚ ਹੀ ਬੜੀ ਜਾਂਦੇ ਵੀ ਤੁਸੀਂ ਨੌਜਵਾਨਾਂ ਨੂੰ ਸਿੱਖੀ ਪਾਸੇ ਪ੍ਰੇਰਿਤ ਕਰੋ।
ਹਾਂ
ਬਾਕੀ ਭਾਈ ਹੁਣ ਆ ਰਿਹਾ ਅੰਮ੍ਰਿਤਪਾਲ ਸਿੰਘ ਖਾਲਸਾ, ਵਾਰਸ ਪੰਜਾਬ ਦੇ ਜਥੇਬੰਦੀ ਬਣੀ ਆ।
ਹਾਂ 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 ਹਾਂ।
ਦੇਖੋ ਮਹਾਰਾਜ ਕਰੇ ਕਿਰਪਾ ਤਾਂ ਪਤਾ ਕਹਿੰਦੇ ਆ ਭਾਈ ਆਵੇ, ਪਰ ਸਰਕਾਰਾਂ ਉਹ ਨਹੀਂ ਦਿੰਦੀਆਂ ਪੁੱਤ ਚੜਿਆ ਹਨਾ।
ਸਹੀ ਗੱਲ ਆ। ਬਾਪੂ ਹੋਰ ਕੀ ਕੁਛ ਦੇਖਿਆ ਫਿਰ ਤੂੰ ਉੱਥੇ?
ਉੱਥੇ ਤਾਂ ਪੁੱਤ ਮੈਂ ਤਾਂ ਲੰਗਰ ਹੀ ਦੇਖੇ ਆ ਇਕੱਲੇ।
ਹੋਰ ਕੁਝ ਨਹੀਂ ਦੇਖਿਆ?
ਨਾ ਨਾ, ਮੰਡੀਰ ਫਿਰਦੀ ਆ ਦੇਸਾਂ ਦੀ ਪੁੱਤ, ਪੀਪਣੀਆਂ ਬਾਜੇ ਵਜਾਉਂਦੀ, ਕੋਈ ਹੈ ਹੀ ਨਹੀਂ ਵੀ ਅੱਜ ਦੇ ਦਿਨ ਭਾਈ ਗੁਰੂ ਸਾਹਿਬ ਨੇ ਆਪਾਂ ਨੂੰ ਖਾਲਸੇ ਪੰਥ ਦੀ ਸਾਜਨਾ ਕਰੀ ਸੀਗੀ।
ਓਹੋ। ਅੱਛਾ। ਹਾਂ, ਉਹ ਤਾਂ ਫਿਰ ਬਾਪੂ ਆਏ ਆ ਨਾ, ਮੰਡੀਰ ਚ ਮੁੰਡੇ ਦਸ ਦਸ ਵੀਹ ਵੀਹ ਜਾਂਦੇ ਆ ਇਕੱਠੇ, ਉਹ ਤਾਂ ਫਿਰ ਉਹ ਲੰਗਰਾਂ ਨੂੰ ਪੈ ਜਾਂਦੇ ਆ ਨਾ।
ਹੈਂ, ਹੂੰ, ਹਾਂ ਹਾਂ
ਉਧਰੋਂ ਮੁੰਡੇ ਕੀ ਕੁੜੀਆਂ ਕੀ ਪੈਂਟਾਂ ਸ਼ਰਟਾਂ ਜਿਹੀਆਂ ਪਾ ਕੇ ਤੇ ਐ ਵਿੱਚ ਵੱਜਦੀਆਂ ਫਿਰਦੀਆਂ ਐ ਫਿਰਦੀਆਂ ਨੇ ਉੱਥੇ।
ਹਾਂ, ਹੋਰ ਚੱਲ ਐਂ ਕਰੋ ਫਿਰ, ਤੂੰ ਐਂ ਕਰ, ਪਹਿਲਾਂ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ ਇੱਕ ਪੁੱਤ ਬਣ ਕੇ ਯਾਰ।
ਹਾਂ। ਉਹ ਤੂੰ ਪਾਣੀ ਛੱਡ ਪਰੇ, ਹੋਰ ਕੋਈ ਗੱਲ ਸੁਣਾ ਯਾਰ।
ਉਹ ਮੇਰਾ ਇਹ ਗੱਲ ਸੁੱਕੀ ਜਾਂਦਾ, ਜਾ ਸ਼ੇਰ ਬਣ ਕੇ ਖੜਾ ਹੋ, ਲਿਆ ਪਾਣੀ ਦਾ ਗਲਾਸ ਇੱਕ ਭਰ ਕੇ।
ਚੱਲ ਮੈਂ ਪਾਣੀ ਦਾ ਗਲਾਸ ਲੈ ਕੇ ਆਉਣਾ ਯਾਰ।
ਐਨੇ ਮੈਂ ਮਿਲਖੇ ਨਾਲ ਗੱਲਾਂ ਕਰਦਾ, ਤੂੰ ਜਾ।
ਤੂੰ ਮੱਖੇ ਨਾਲ ਗੱਲਾਂ ਕਰ ਲੈ, ਮੈਂ ਤੈਨੂੰ ਪਾਣੀ ਲਿਆ ਕੇ ਦਿੰਦਾ ਬਾਪੂ ਯਾਰ।
ਹਾਂ,
ਤੇ ਮੇਰਾ ਪਿਓ ਵੀ ਤੇਰੇ ਨਾਲ ਹੀ ਸੀਗੇ।
ਉਹ ਤੇਰੇ ਵਾਲੇ ਪਿਓ ਦੀ ਸੁਣ ਲਾ, ਉਹਨੇ ਤਾਂ ਉੱਥੇ ਭਰਾਵਾ ਬੁੜੀ ਛੇੜਤੀ।
ਹੂੰ।
ਤੇ ਹੋਰ
ਅੱਛਾ ਹੈਗੇ। ਉਹ ਕਿਵੇਂ?
ਤੈਨੂੰ ਪਤਾ ਤਾਂ ਤੁਹਾਡੇ ਵਾਲੇ ਟੌਂਟ ਦਾ ਐਡਾ ਚੰਗਾ ਕਿੱਥੇ ਆ ਉਹ। ਇਹ ਤਾਂ ਉਹਨੇ ਬੁੜੀ ਛੇੜਤੀ, ਉਹਨੂੰ ਤਾਂ ਦੇ ਮਾਂ ਦਾ ਪੁੱਤਾ ਲੈ ਲਿਆਲ ਕਰਤਾ ਕੁੱਟ-ਕੁੱਟ ਕੇ, ਲੱਤਾਂ ਕੁੱਟੀਆਂ, ਹੋਰ ਬਾਹਲਾ ਕੁੱਟਿਆ।
ਅੱਛਾ। ਕੀ ਕਰਤਾ ਨਾਲ ਨਾਲ?
ਮੈਂ ਤਾਂ ਸਿਆਣਾ ਵਗਿਆ, ਮੈਂ ਤਾਂ ਭੱਜਿਆ ਚੁੱਪ ਕਰਕੇ ਆ ਮੇਰੇ ਨਾਲ ਚੜਾ ਦੇ ਨਾ ਦੱਸੀ ਗੱਲ।
ਕਿਹਨੇ ਛੜਾਇਆ ਫਿਰ ਭੂਤਾ?
ਹੋਰ ਤੇਰੀ ਬੇਬੇ ਠੀਕ ਆ?
ਹਾਂ ਹਾਂ ਵਧੀਆ।
ਉਹ ਕੀ ਹਾਲ ਹੈ ਬਾਪੂ? ਬੜੀ ਕਾ ਕੀ ਕਰਨੇ ਜਿਹੀਆਂ ਗੱਲਾਂ ਜੀ ਕਰੀ ਜਾਂਦੇ ਸੀ ਆ ਕੰਨ 'ਚ ਕੀ ਗੱਲਾਂ ਜੀ ਕਰੀ
ਆ ਓਏ
ਨਹੀਂ ਨਹੀਂ, ਇਹਦਾ ਮੇਲਾ
ਜਾਂਦੇ ਸੀ?
ਆਏ ਖੜ ਜਾ, ਮੈਨੂੰ ਪਾਣੀ ਦੀ ਘੁੱਟ ਪੀ ਲੈਣ ਦੇ, ਖੜ ਜਾ।
ਬੜਾ ਭਰਿਆ ਸੀ ਕਹਿੰਦਾ। ਇਹ ਕਹਿੰਦਾ ਮੇਲਾ ਬੜਾ ਭਰਿਆ ਸੀ, ਕਹਿੰਦਾ ਮੈਂ ਮੇਲਾ ਦੇਖ ਕੇ ਬੜਾ ਭਰਿਆ ਸੀ ਕਹਿੰਦਾ, ਸਹੀ ਸਰ।
ਅੱਛਾ, ਮੈਨੂੰ ਤਾਂ ਕੋਈ ਗੱਲ ਜੀ ਗੜਬੜ ਹੋਰ ਲੱਗਦੀ ਹੈ ਕੋਈ।
ਆਹ ਉਹ ਗੜਬੜ ਤਾਂ ਤੈਨੂੰ ਪਤਾ ਤਾਂ ਇਹਦੇ ਪਿਓ ਦਾ
ਨਾ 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 ਨਾ, ਜਮਾ ਹੀ ਨਹੀਂ।
ਹਾਂ ਹਾਂ।
ਹੈਂ, ਬੁੜੀ ਛੇੜਤੀ ਉੱਥੇ, ਕੁੱਟ ਖਾ ਕੇ ਆਇਆ ਉਹ।
ਚੌਰਾ ਕੁੱਟ ਖਾ ਕੇ ਆਇਆ ਕੋਈ, ਇਹਨੂੰ ਕਿਉਂ ਦੱਸੀ ਜਾਂਦਾ ਫਿਰ?
ਫਿਰ ਆਪੇ ਆਪਦੀ ਜ- ਆਪਾਂ ਤਾਂ ਯਾਰ ਝੱਟ ਦੇਖਣੇ ਆ, ਇਹਨਾਂ ਦੇ ਘਰੇ ਕਲੇਸ਼ ਪਊਗਾ। ਹੈਂ, ਤੈਨੂੰ ਪਤਾ ਤਾਂ ਹੈ ਉਹਦਾ ਯਾਰ।
ਹਾਂ ਚੱਲ।
ਸਾਰਾ ਕੁਝ ਤਾਂ ਵੇਚ ਕੇ ਖਾ ਗਿਆ ਕਿ ਜ਼ਮੀਨ ਜ਼ਮੀਨ ਇਹਨਾਂ ਕੋਲ ਕਿਹੜੀ ਕਿ ਪਾਣੀ ਦੀ ਬਾਰੀ ਵਾਹ ਮਾਰਦੇ ਫਿਰਦੇ ਆ।
ਤੇ ਗੱਲ ਪਾਣੀ ਦੀ ਵਾਰੀ ਉਹ ਪੁੱਛਣ ਆ ਜਾਂਦੇ ਹੈਗੇ।
ਹੋਰ
ਕੀ ਹੋ ਗਿਆ?
ਉਹ ਤਾਂ
ਆ ਉਹ ਆਏ ਸੀ ਗੱਲ ਪੁੱਤ ਮਿਲਖਿਆ।
ਉਹ ਤਾਂ ਸੀ ਪਿਓ ਪੁੱਤਾਂ ਦੀ ਕੋਈ ਸੌ ਗੱਲ ਸਾਡੀ।
ਹਾਂ ਕੋਈ ਨਹੀਂ ਸ਼ੇਰਾ, ਬਾਰੀ ਫਿਰ ਤੈਨੂੰ ਅਗਲੇ ਕਿਹੜੇ ਦੇਵਾਂਗੇ।
ਹੁਣ ਤੁਹਾਨੂੰ ਲੋੜ ਹੈ?
ਹਾਂ ਐਤਕੀ ਸਾਨੂੰ ਲਾ ਲੈਂਦੇ ਯਾਰ।
ਚੱਲ ਫਿਰ ਕਹਿ ਦਿੰਦਾ ਮੈਂ ਮੇਰੇ ਪਿਓ ਨੂੰ ਵੀ ਚੱਲ ਕੋਈ
ਹਾਂ ਹਾਂ
ਓਏ ਐਤਕੀ ਉਹ ਵੀ ਆਏ ਸੀ ਕੱਲ ਪੁੱਛਣ ਓਏ, ਉਹ ਕਾਲਕ ਦਾ ਸੀਗਾ।
ਕੌਣ ਆ? ਬਸ ਮੈਂ ਤਾਂ ਇਹ ਕਹਿਣਾ ਹੁਣ ਤੈਨੂੰ,
ਹਾਂ
ਹਾਂ।
ਤੂੰ ਮਿਲਖਾ ਬਾਰੀ ਲਾਈ ਅਗਲੀ ਪੁੱਤ, ਤੇ ਤੂੰ ਗੁਰਪ੍ਰੀਤ
ਅੱਛਾ ਠੀਕ ਹੈ।
ਹਾਂ
ਜਾ ਪੁੱਤ, ਟਾਈਮ ਹੋਇਆ ਪਿਆ, ਕਿੰਨਾ ਟਾਈਮ ਕਰਤਾ, ਲੈ ਕਰ ਤੂੰ ਫਿਰ ਜਾ ਕੇ ਕੋਈ ਨੀਰਾ ਨੂਰਾ ਵੱਢ ਲਿਆ ਖੇਤੋਂ, ਪਸ਼ੂ ਭੁੱਖੇ ਮਰੀ ਜਾਂਦੇ ਆ,
ਪਸ਼ੂ ਜਾਂਦੇ ਆ ਫਿਰ ਵਗ ਜਾਂਦੇ ਆ।
ਤੇ ਮੈਂ ਕਿਸ਼ਤ ਕੁਸ਼ਤ ਦਾ ਹੱਲ ਕਰ ਲਾਂ ਫਿਰ ਇਹਨੇ।
ਕਰ ਲਾ ਤੂੰ ਕਿਸ਼ਤ ਦਾ ਹੱਲ ਕਰ ਤੂੰ।
ਹਾਂ
ਹਾਂ ਹਾਂ ਚਲੋ ਫਿਰ ਕਰੋ ਕੰਮ ਧੰਦਾ ਹੈ, ਤੇ ਛੇਤੀ ਮੁੜਿਆ ਮੈਂ ਤੈਨੂੰ ਦੱਸਾਂ ਗੱਲ ਆ।
ਹੋਰ ਹਾਂ ਕਰਦੇ ਆ ਕੰਮ।
ਆਹੋ।
ਮੈਂ ਤਾਂ ਛੇਤੀ ਆ ਜੂਗਾ, ਛੇਤੀ ਆ ਜੂਗਾ ਮੈਂ।
ਹਾਂ ਜਾ ਵੜੋ ਫਿਰ ਚੰਗਾ, ਮੈਂ ਵੀ ਜਾਣਾ ਫਿਰ, ਮੈਂ ਕਰਦਾ ਹੱਲ ਚੰਗਾ, ਮੈਂ ਤੇਰੀ ਬੇਬੇ ਨੂੰ ਮਿਲਦਾ।
ਚੰਗਾ।
ਹਾਂ ਹਾਂ ਹਾਂ।